ਲਓ ਜੀ, ਰਾਜਸਥਾਨ ਦਾ ਟੂਰ ਸ਼ੁਰੂ ਹੋ ਰਿਹਾ ਵਿਦ ਰਜਤ ਸ਼ਰਮਾ, ਪੰਚ ਲੀਲੀ ਵਿਲੀ ਅਦਰਸ।
ਹੋਰ ਫਿਰ ਅਸੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ 35 ਮਿੰਟ ਦਾ ਦੇ ਲੋਕਾਂ ਵਾਲੀ ਏ, ਆਹੀ ਤੇ 40 ਮਿੰਟ ਚ ਪਹੁੰਚ ਜਾਣਾ।
ਉਧਰ ਚੜਨਾ ਰੋਡ ਤੇ।
ਚੱਲ ਗਾਣੇ ਲਾ। ਲਓ ਜੀ, ਅਸੀਂ ਪਹੁੰਚ ਗਏ ਜੀ ਖਾਬਾ ਫੋਰਟ ਦੇ ਨੇੜੇ। ਇੱਥੋਂ village ਦਾ ਵਿਊ। ਅਸੀਂ ਜਾ ਰਹੇ ਹਾਂ ਜੀ ਹੁਣ kuldhara village ਦੇ ਵੱਲ। kuldhara village ਦਾ ਲਗਭਗ ਜਿਹਨੇ ਨਾਮ ਸੁਣਿਆ ਉਹਨੂੰ ਤੇ ਪਤਾ ਹੀ ਹੋਏਗਾ ਵੀ kuldhara village ਦਾ ਕੀ ਇਤਿਹਾਸ ਹੈ। ਥੋੜ੍ਹਾ ਭੂਤੀਆ ਇਤਿਹਾਸ ਦੱਸਦੇ ਨੇ ਉਹਦਾ। ਇੱਥੇ ਕਹਿੰਦੇ ਕਿਸੇ ਦੀ ਕਬਰ ਹੈ ਸ਼ਾਇਦ, ਉਹਦਾ ਤਰੀਕ ਵੀ ਲਿਖੀ ਹੈ 2000
ਹਾਂ, 22/9/2004 ਤਾਂ ਵੈਸੇ
22/9/2004 ਨੂੰ ਬਣੀ ਹੋਈ ਹੈ।
ਮੈਂ ਖਾਵਾਂਗੇ।
ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਜੀ ਖਾਬਾ ਫੋਰਟ।
ਬਹੁਤ ਸੋਹਣਾ।
ਇੱਥੇ ਵੀ ਜਾਵਾਂਗੇ ਆਪਾਂ।
ਕਿੰਨੀ ਲੇਕ ਨਹੀਂ ਹੈਗੀ ਯਾਰ ਉਹ।
ਲੇਕ
ਅੱਡੀ ਬੜੇ ਸੀ ਲੇਕ ਉਹ।
ਕਹਿੰਦੇ ਨੇ ਲੇਕ ਹੈਗੀ ਇੱਥੇ, ਹੁਣ ਇਹ ਨਹੀਂ ਪਤਾ ਇਹ ਲੇਕ ਹੀ ਕਿ ਕੀ।
ਆ village ਹੈ ਜੀ, ਸ਼ਾਇਦ ਖਾਬਾ ਹੀ ਹੋਏਗਾ ਜਾਂ ਜੋ ਵੀ ਹੈ, ਇਹ ਤਾਂ ਦਿਸ ਨਹੀਂ ਰਿਹਾ ਕਿ ਦਿਸ ਰਿਹਾ। ਆ ਜੀ ਭੈਣ ਚ ਚੂਤੀਆਂ ਜਿਹੀਆਂ ਹਰਕਤਾਂ ਕਰਦੇ ਪਏ ਨੇ, ਪਾ ਕੇ ਜਨਾਨੀਆਂ ਵਾਲੇ ਕੱਪੜੇ।
ਪਿੱਛੇ ਤਿੰਨ ਤੇ ਤਿੰਨ ਤੇ ਕਰਦੇ ਕੱਲੂ, ਸਲੋ ਮੋਸ਼ਨ, ਸਲੋ ਮੋਸ਼ਨ, ਤਿੰਨ ਤੇ ਕਰਦੇ।
ਉਹ ਗਾਲ ਨਾ ਕੱਢਿਆ ਕਰੋ ਯਾਰ, ਭੈਣ ਚੋ ਕੀਤੇ ਕਿ ਕਿੰਨੀਆਂ ਕੁ ਬੀਪਾਂ ਲਾਵਾਂਗਾ।
ਉਹਨੇ ਕਹਿਣਾ ਭਾਜੀ ਤੁਸੀਂ ਵਲੌਗ ਲੈ ਗਏ ਵੀ ਤੁਹਾਨੂੰ ਬੀਪਾ ਸੁਣਾਉਣ ਵਾਸਤੇ ਕੀ
ਲਓ ਜੀ, ਆਪਾਂ ਪਹੁੰਚ ਗਏ ਹਾਂ kuldhara village.
ਜਿੱਥੇ ਕਾਲੋ ਫਿਲਮ ਸ਼ੂਟ ਹੋਈ ਸੀ।
ਆਇਓ ਓਏ।
ਤੇ ਇਹ ਨਾ ਫਿਰ ਇੱਕ ਕਰੋਨਾ ਵਿੱਚ ਫਿਰ ਜਮਾਂ ਹੀ ਤਗੜੇ ਗਏ ਹੋਣੇ, ਖਾਣ ਨੂੰ ਰੋਟੀ ਨੀ ਲੱਭੀ ਹੋਣੀ ਲੋਕਾਂ ਨੂੰ।
ਉਹ ਨਹੀਂ ਐਵੇਂ, ਇਹ ਸਿਰਫ ਟੂਰਿਸਟ ਦੇ ਵੇਸ ਤੇ ਥੋੜੀ ਨੇ। ਨਹੀਂ ਨਹੀਂ, ਗਾਈਡ ਦਾ ਕੀ ਕਰਨਾ, ਸਾਨੂੰ ਪਤਾ ਸਾਰਾ ਕੁਝ। We know everything, brother. We know.
ਇਤਿਹਾਸ ਹੈ, ਸਾਨੂੰ ਨਹੀਂ ਪਤਾ। ਇਹ ਉਹ ਰਾਜੇ ਦਾ ਕਿਲ੍ਹਾ ਘੁਲਾਉਣਾ ਹੈ, ਇਹ ਉਸੇ ਰਾਜੇ ਦਾ ਕਿਲ੍ਹਾ ਘੁਲਾਉਣਾ ਹੈ।
ਉਹ ਨਹੀਂ ਓਏ, ਇਹ ਤਾਂ ਪਿੰਡ ਏ। ਓਏ, ਉਹ ਰਾਜੇ ਦੀ ਵੀ ਹੈਗੀ ਏ ਹਵੇਲੀ ਬੁਲੀ।
ਆਹੀ ਤਾਂ ਹੈ ਉਹ।
ਉਹ ਨਹੀਂ ਓਏ, ਇਹ ਤਾਂ ਪਿੰਡ ਏ ਹਾਲੇ ਜਿੱਥੇ ਲੋਕੀ ਰਹਿੰਦੇ ਹਨ।
ਫਿਲਮ ਸ਼ੂਟਿੰਗ ਆ, ਫਿਲਮ ਸ਼ੂਟਿੰਗ। 50,000 ਰੁਪਏ ਦੀ ਆ ਫਿਲਮ ਸ਼ੂਟਿੰਗ ਹੁੰਦੀ ਵੇ ਇੱਥੇ। ਇਹ ਦੇਖੋ ਫਿਰ।
ਰਾਜਸਥਾਨੀਆਂ ਨੂੰ ਅੱਧੇ ਲੱਗਣਗੇ। ਡਸਟਬਿਨ ਨਹੀਂ ਹੈਗੀਆਂ ਇੱਥੇ ਕਿਤੇ ਯਾਰ। ਉਹ ਸਾਲਿਆ ਵੇਖ ਤੇ ਲੈ। ਇਹ ਤੇ ਇਹਨੇ ਆਪ ਬਣਾਇਆ, ਅਸਲੀ ਪਿੰਡ ਤੇ ਆਏ ਵਿੱਚ।
ਆ ਇਧਰ ਹੀ ਪਿੰਡਾਂ ਦੇ ਆ ਯਾਰ ਰਾਜੇ ਦਾ ਘਰ ਓਏ।
ਉਹ ਨਹੀਂ, ਉਹ ਰਾਜੇ ਦਾ ਘਰ ਇੱਥੇ। ਸਾਰੇ ਰਾਜੇ ਦਾ ਘਰ ਇੱਥੇ ਹੁੰਦਾ ਤੇ ਭੱਜਣ ਦਿੰਦਾ ਉਹ।
तुम तो बता रहे वो मंदिर है बिना मूर्ति को मंदिर बताओ ना।
ਹਾਂ,
ਪਾਣੀ ਆ ਇਹਦੇ ਚ। ਸਾਲਾ ਮੱਖੀ ਦਾ ਲੜਾ ਲਿਆ ਜੇ ਮਧੂਮੱਖੀ।
ਇਹਦੇ ਵਿੱਚ ਕਹਿੰਦੇ ਨੇ
ਇਹ ਭੂਤ ਵੀ
ਓਏ ਆ ਜਾਓ ਭੂਤ। ਕੁਝ ਨਹੀਂ ਕਿਹਾ ਭੈਣ ਜੀ। ਇਹ ਕਹਿੰਦੇ ਨੇ ਉਦੋਂ ਰਾਜੇ ਦੀ ਕੁੱਤੀ ਸੀ, ਅਜੇ ਤੱਕ ਸ਼ਰਾਬ ਪੀਂਦੇ।
ਕੁੱਤਾ ਕੁੱਤੀ ਵੇਚੀ ਜਾਂਦਾ। ਇਹ ਰਾਜੇ ਦਾ ਘੋੜਾ ਸੀ ਕਿਸੇ ਟਾਈਮ, ਅੱਜ ਕੁੱਤੀ ਜਿੱਦਾਂ ਦੀ ਕੁੱਤਾ ਹੈ।
ਉਹ ਰਾਜੇ ਨੇ ਬਾਹਰ ਟ੍ਰਾਂਸਫਰ ਕਰਾਤਾ ਸੀ।
ਭਾਵੇਂ ਜੋ ਮਰਜ਼ੀ ਕਰੋ, ਅੰਦਰ ਵੇਖ ਵੇਖ ਕੇ ਵੇਖ ਕਿਵੇਂ ਦਾ ਲੱਗਦਾ ਕੋਈ।
ਵਾਈਬ ਤੇ ਆ ਰਹੀ, ਵਾਈਬ ਤੇ ਆ ਰਹੀ।
ਵਾਈਬ ਤੇ ਆਉਂਦੀ ਹੈ ਭੂਤੀਆ ਜੀ।
ਮੁਸ਼ਕਾਂ ਆਂਡੀ ਸਾਲੇ ਇੰਨੀ ਗੰਦੀ ਗੰਦੀ। ਵਾਈਬ ਵਾਈਬ ਆਇਆ ਏ।
ਫਿਰ ਭੂਤ ਮਰ ਨਹੀਂ ਰਹੇ।
ਤੇਰੇ ਬੜੇ ਨੇ ਅੱਗੇ ਓਏ। ਆ ਪੌੜੀਆਂ ਬੜੀ ਖਤਰਨਾਕ, ਇੱਥੇ ਚੜਨਾ ਪੈਣਾ।
ਯਾ
ਡਿੱਗ ਵੀ ਜਾਂਦੀ ਏ ਪੌੜੀਆਂ।
ਇੱਥੋਂ ਰਾਜਾ ਉੱਪਰ ਚੜ ਕੇ ਆਵਾਜ਼ ਮਾਰਦਾ ਹੁੰਦਾ ਸੀ।
ਕੁੱਲਾ ਦੇ ਵਾਲੋ
ਜੱਸੇ ਤੇਰੀ
ਜੱਸੇ ਤੇਰੇ
ਇੱਕ ਇੱਕ ਆਓ, ਸਾਰੇ ਡਿੱਗਦੇ ਜੀ ਪੱਥਰ।
ਓਏ ਇੱਕ ਇੱਕ ਕਰਕੇ ਆ ਓਏ, ਜੇ ਡਿੱਗਿਆ ਤੇ ਇੱਕ ਜਣੇ ਨੂੰ ਸੱਟ ਲੱਗੇਗੀ।
ਉਹ ਸਾਲੇ ਦੇ ਛਾਤੀ ਨਾਲ ਨਾ ਡਿੱਗ ਪਏ। ਜਿਹੋ ਜਿਹੇ
ਅੱਛਾ, ਛੱਤ ਤੇ ਨਹੀਂ ਕਿ ਜਦ ਜਾਣੇ ਆ ਸਕਦੇ।
ਬਾਲੇ ਬੁੱਲੇ ਜਿਹੇ ਪਾਏ ਨੇ ਇਹਨੂੰ।
ਲੈ ਇਦੋਂ ਵੀ ਉੱਤੇ ਤੁਰ ਜਾਓ ਭਾਵੇਂ।
ਸਾਰੇ ਲੋਕੀ ਉੱਪਰ ਜਾਣੇ ਤੁਰ ਪਏ ਨੇ, 6 ਵਜੇ ਤੋਂ ਬਾਅਦ ਇੱਥੇ ਐਂਟਰੀ ਬੈਨ ਏ।
ਓਏ ਇੱਕ ਜਣਾ ਵਰਟੀਕਲ ਵੀਡੀਓ ਬਣਾਈ ਜਾਓ, ਸ਼ਾਰਟਸ ਬਣਾਵਾਂਗੇ। ਕੀ?
ਤੈਨੂੰ ਲੈ ਵਿੱਚ।
ਉਹ ਤੇ ਗਾਈਡ
ਹਾਂ ਦੇਖੋ ਜੀ, ਅਸੀਂ ਕਿੱਥੇ ਆ ਗਏ ਆ। ਡੋਂਕੀ ਲਾਣੀ ਬੜੀ ਔਖੀ ਏ।
ਇਹ ਮੈਂ ਤੈਨੂੰ ਘਰੋਂ ਨਿਕਲਣ ਲੱਗੇ ਕਿਹਾ ਵੀ ਫੁੱਦੂ ਗੱਲ ਨਹੀਂ ਕਰਨੀ।
ਜਿਹੜੇ ਜਿਹੜਾ ਪੇਡੇ ਨੇ ਸਾਰੇ ਰਾਤੀ ਭੂਤ ਬਣ ਜਾਂਦੇ ਉਹਨਾਂ ਦੇ ਘਰ ਨੇ ਸਾਰੇ। ਵੇਖੋ, ਸੁਣਨ ਚ ਤੇ ਇਹੀ ਆਇਆ, ਬਾਕੀ ਪਤਾ ਨਹੀਂ।
ਰਾਤ ਨੂੰ ਬਣ ਜਾਂਦਾ ਭੂਤ, ਫਿਰ ਅਮਨ ਦੀ ਮਾਰ।
ਕੱਲ ਖੁੰਗੀ ਆਂਦਾ ਹੀ ਬੁੰਦਾ ਤੋਂ ਅੰਦਰ।
कल भी हम आए थे, इसके लेके गया था वो।
ਐ ਓਏ, ਇਹ ਪੇਡੇ ਨਾ ਆਪਣੀ ਖੰਗੀਆਂ ਕੱਢ ਕੇ ਵੀ ਬੁੰਦਾ ਤੋਂ ਹੁੰਦੇ ਨੇ।
ਇਹ ਤੁਸੀਂ ਭੁੱਲ ਜਾਓਗੇ, ਮੈਂ ਪੀਪਾ ਲਾਵਾਂਗਾ।
ਇਹ ਯੂਜ਼ਡ ਬਾ ਲਿੰਕ ਘਰ ਨਾ ਸ਼ੇਅਰ ਕਰੀ ਬਸ।
ਘਰਦਿਆਂ ਕੋਲ ਫੋਨ ਜਾਣਾ, ਮੈਂ ਮਸ਼ਹੂਰ ਹੀ ਬੜਿਆ।
ਦੇਖਤਾ ਰਹਾ ਉੱਪਰ।
ਉੱਥੇ ਜਾ ਕੇ ਭੰਗ ਮਾਰਦੇ।
ਵੇਖਿਆ ਜਾਂ ਗਾਂਜਾ ਬਰੋ।
ਹਾਂ ਜਾ ਬ్రో।
ਆ ਸ਼ਾਰਟਕਟ ਇੱਧਰ ਜਾਣਾ ਜੀ।
ਉਹ ਉਧਰ ਚੱਲਦੇ ਆ, ਗਾਈਡ ਦੱਸਣ ਦੇ, ਆਪਾਂ ਢੋਲ ਜੀ ਸੁਣ ਲਾਂਗੇ।
ਉਹ ਮੈਨੂੰ ਲੱਗਦਾ ਉਹ ਟਿੱਬੇ ਤੱਕ।
ਦੇਖੋ ਖੁੱਲਾ ਹੋ ਘੱਟਾ।
ਓਏ, ਕਿੱਧਰ ਗਿਆ ਜੀ ਓਏ?
ਇੱਕ ਇੱਕ ਕਰਕੇ ਜਾਓ ਓਏ। ਇਹ ਨਹੀਂ ਮੰਨਦੇ। ਚਲੋ ਚਲੋ, ਸੁਣਦਾ ਨਹੀਂ ਤੈਨੂੰ।
ਰਾਜੋ।
ये है कुलधारा गांव का सच और ये नहीं सबसे बड़ी खच। Why this is the ये ਮੇਰੇ ਸਾਲੇ ਦਾ ਅੰਗਰੇਜ਼।
According to folk lore, Kuldhara was
According to folklore, Kuldhara was
of the
ਬੰਦਾ ਉਹਨੇ ਲੈਣ ਲੱਗਾ, ਅੰਦਰ ਜਾ ਰਹੇ। ਚਲੋ
ਹੈਂ, ਐਵੇਂ ਕਿਵੇਂ ਲੱਲੇਗਾ ਗੱਲ?
ਉਹ ਵੀ ਮਾੜੀ ਅੰਗਰੇਜ਼ੀ ਬੋਲੋ ਸਾਰੇ।
Yeah, why not, bro? ਇਹ ਮੰਦਰ ਪੁਰਾਣਾ ਹੋਵੇ ਕਿ ਹੁਣ ਬਣਾਇਆ ਹੋਵੇ ਬਈ? ਪੁਰਾਣਾ ਹੈ। ਓਏ, ਆ ਮੰਦਰ ਵੀ ਪੁਰਾਣਾ ਹੈ।
This is a very beautiful place. This is a very, very, very beautiful.
ਗਡਾਲੇ ਇੱਥੇ ਉਹ ਗੈਰੇਜ, ਇੱਥੇ ਗੱਡੀਆਂ ਖਿਲਾਰਦੇ ਹੁੰਦੇ ਹਨ ਆਪਣੀਆਂ।
Okay.
ਆ ਬੁੱਗੀ ਬੁੱਗੀ ਖੜੀ ਵੇਖ ਇਹਨਾਂ ਦੀ।
Okay. This is old model.
ਵੇਖ ਓਏ, ਲੱਕੜ ਦੇ ਪਹੀਏ ਨੇ। ਗੜਾਲ ਆ ਗੜਾਲ।
Yeah, brother. This is old
This is ਗੜਾਲ।
garage ਨੂੰ ਗਡਾਲ ਕਹਿੰਦੇ ਨੇ ਸਾਲਿਆ, ਗੈਰੇਜ ਨੂੰ ਗਡਾਲ ਕਹਿੰਦੇ ਨੇ।
This is the old model booking.
ਉਹ ਆਹੋ, ਮੈਂ ਕਿਹਾ ਆ ਗੜਾਲ।
Very, very old model.
ਹਾਂ, ਇਹ ਸਾਰਾ
ਹੈਂ,
बहुत दिखा ना, बहुत खड़ा बना।
ਠੀਕ ਹੈ,
ਭੂਤ ਹੀ ਭੂਤ ਨਿਰਲੇ ਕਮੜ ਰਹੇ।
This is very old.
ਰਾਤ ਨੂੰ ਆਏਂਗੇ ਤੇ ਕੰਮ ਹੋ ਲੇਗਾ।
Very beautiful.
ਇੱਥੇ ਰਾਤ ਨੂੰ ਭੂਤ ਆਪਣਾ ਚਾਹ ਪਾਣੀ ਦਾ ਪ੍ਰੋਗਰਾਮ ਕਰਦੇ ਨੇ। ਇਹ ਭੂਤਾਂ ਦੀ ਰਸੋਈ ਹੈ। ਉਹ ਕੀ ਕਹਿੰਦਾ ਪਿਆ? ਉਹ ਕਹਿੰਦਾ ਪਿਆ ਝੂਠ ਮਾਰਦੇ ਨੇ, ਇਹ ਤਾਂ ਸੋਕੇ ਕਰਕੇ ਛੱਡਤਾ ਸੀ ਪਿੰਡ।
ਸੋਕਾ ਪਿਆ ਸੀ ਤੇ ਤਾਂ ਲੋਕਾਂ ਨੇ ਘਰ ਛੱਡੇ ਆ ਇੱਥੋਂ।
ਕੌਣ ਕਹਿੰਦਾ?
ਆਹ ਬਾਹਰ ਹਿਸਟਰੀ ਲਿਖਿਆ ਸਾਰਾ ਕੁਝ।
ਅੱਛਾ ਜੀ, ਇਹ ਰਸੋਈ ਹੋ ਗਈ ਨਾ?
ਹੋਰ। ਉਹ ਜਿਹੜੀ ਪੀਣ ਨੂੰ ਪਾਣੀ ਨਹੀਂ ਮਿਲਦਾ ਬਿਲਕੁਲ ਇੱਥੇ।
ਇਹ ਰਸੋਈ ਹੋ ਗਈ।
ਓਏ, ਖਾਦਾ ਦਾ ਜੁਗਾੜ ਹੀ ਬਣਾਇਆ ਇਹਨਾਂ
ਰਸੋਈ ਵਗੈਰਾ ਹੀ ਹੋ ਗਈ।
ਹੈਂ? ਉਹ ਬੂਆ ਜਿਹੜਾ ਹੁਣ ਪਾਣੀ ਆਇਆ, ਪਹਿਲਾਂ ਕੋਈ ਨਹੀਂ ਪਾਣੀ ਇੱਥੇ ਆਇਆ।
ਤਿੰਨ ਪੱਥਰ
ਲੈ ਜੱਸੂ ਲਵ ਜੱਸੂ।
ਹਾਂ, यहाँ का मुखिया वगैरह ਕਿਹੜਾ ਸੀ ਉਹ? ਕੀ ਕਹਿੰਦੇ ਨੇ ਉਹਨੂੰ, ਭੀਮ ਸੇਨ ਕਿਹੜਾ ਸੀ ਉਹ?
ਕੀ? ਉਹ ਦੇਖ ਲਿਖਿਆ ਕਿ ਲੱਠੀ।
ਆਪਣੇ ਨੈਕਸਟ ਵੀਡੀਓ ਕੇ ਲਈ। ਲੋਕੀ ਆਪਣਾ ਨਾਮ ਲੈ ਕੇ
ਉਹ ਕਹਿੰਦੇ ਨੇ ਭੂਤ ਸਾਡੇ ਤੇ।
ਕਿੱਥੇ ਬਲੌਗ ਬਣਾਏ ਤੇ ਕਿੱਥੇ ਬਲੌਗ ਬਣਾਏ?
This is a very beautiful steps.
ਬਹੁਤ ਹੀ ਖਤਰਨਾਕ ਰਸਤਾ ਹੈਗਾ।
ਓਏ ਉਹ ਇੱਕ ਇੱਕ ਕਰਕੇ ਆਇਆ ਕਰੋ, ਇਹਦੇ ਨਾਲ ਭੈਣ ਚ ਪੁਰਾਣੇ ਅਟੈਚ ਨੇ, ਇਹ ਨਾ ਹੋਵੇ ਭੈਣ ਚ ਉੱਤੇ ਪਈ ਹੋਵੇ। This is one only one.
ਬੂੰਦ ਤੱਕ ਵਜਨ ਮਤਲਬ ਜ਼ਰੂਰ ਨਹੀਂ ਆ ਰਹੀ ਹੈ। ਇਹ ਨਾ ਇੱਥੇ ਸੋਕਾ ਪੈ ਗਿਆ ਸੀ ਸੰਨ 88 ਦੀ ਗੱਲ ਏ, ਸੋਕਾ
ਥੁੱਕ ਨਹੀਂ ਲੱਭਾ ਭੈਣ ਚੋ ਲੋਕਾਂ ਨੂੰ।
ਇੱਥੇ ਲੋਕਾਂ ਦਾ ਥੁੱਕ ਵੀ ਮੁੱਕ ਗਿਆ ਸੀ ਸੋਕੇ ਕਰਕੇ।
ਝਟਕੇ ਘਸੀਟਾਂ ਵੱਜਣ ਲੱਗ ਗਏ, ਜਾਣਾ
ਫੇਰ ਭੈਣ ਚੋ ਭੱਜਣਾ ਪਿਆ। ਆਹ ਚੱਕਰ ਜੀ। ਆਹ ਕਾਹਤੋਂ ਲਾਇਆ ਇਹਨਾਂ ਨੇ?
ਆਹ ਕਹਿੰਦੇ ਨੇ ਜੀ ਇੱਥੋਂ ਦਾ ਇਤਿਹਾਸ ਹੈ, ਪੜ੍ਹ ਸਕਦੇ ਹੋ। ਇੰਗਲਿਸ਼ ਚ ਪੜ੍ਹਨਾ ਇੰਗਲਿਸ਼ ਚ ਪੜ੍ਹ ਲਓ, ਹਿੰਦੀ ਚ ਪੜ੍ਹਨਾ ਹਿੰਦੀ ਚ ਪੜ੍ਹ ਲਓ।
ਕਿੰਨੀ ਕੁ ਅੱਗੇ ਹੈ?
ਕੇ
है भाई, बढ़िया ठंडा पानी है, पीने का, नहाने का सारा सुविधा है।
ਹੈ ਸੱਚੀ ਮੈਂ? ਔਰ ਚਲੋ ਮੈਂ ਪ੍ਰੋਗਰਾਮ ਹੀ ਅੱਗੇ ਵੇ ਤੇ
ਚਲੋ
ਇਹ ਗਿੱਲੇ ਤਰ੍ਹਾਂ ਦੇਖਦੇ ਆਪਾਂ ਨਹੀਂ ਜਾਂਦੇ।
ਤਗੜ ਦਿਨਾਂ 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 ਪ੍ਰੋਗਰਾਮ ਤੋਂ ਬਾਅਦ।
ਦਗੜਦਨ ਦਗੜਦਨ ਦਗੜਦਨ।
ਆੜੋ ਗਏ।
ਬਸ ਚੋਰੀ ਨਾ ਕਰ, ਚੋਰੀ ਨਾ ਕਰ, ਪੀਚ ਵੀ ਲੈ, ਪੀਚ ਲੈ, ਪੀਚ ਵੀ ਲੈ।
ये वो डरावना गांव है जिसका हम दौरा कर रहे हैं।
ਕਹਿੰਦੇ ਨੇ ਜੀ ਅੱਗੇ ਝੀਲ ਹੈ। ਨਹੀਂ, ਉਂਝ ਕਹਿੰਦੇ ਨੇ ਭੈਣ ਪਾਣੀ ਨਾਲ ਭੁੱਖੇ ਮਰ ਮਰ ਕੇ ਤੇ ਝੀਲ ਵੀ ਹੈਗੀ ਥੱਲੇ।
ਬਾਅਦ ਚ ਫਿਰ ਕਢਾਈਏ ਨਾ ਮੈਂ ਇੱਥੇ ਕਹਿ ਕੂ ਕੇ ਬੰਦਿਆਂ ਨੂੰ।
ਤੇ ਹੁਣ ਤੱਕ ਸਬਰ ਕਰਨਾ ਚਾਹੀਦਾ ਸੀ ਨਾ ਉਹਨਾਂ ਨੂੰ।
ਨਹੀਂ, ਫਿਰ ਮੈਂ ਹੁਣ ਫੋਨ
ਸਹੀ ਬਾਤ ਹੈ ਸਰ,
ਪਾਣੀ
ਕੀਤਾ, ਮੈਂ ਵੀ ਆ ਜਾਓ, ਕੋਈ ਚੱਕਰ ਨਹੀਂ।
ਕਰਨਾ ਚਾਹੀਏ ਥਾ ਉਨਕੋ।
ਉਹਨਾਂ ਨੂੰ ਹੁਣ ਕਾਲ ਕਰੋ ਵੀ ਹੁਣ ਇੱਥੇ ਸਾਰਾ ਕੁਝ ਸੈੱਟ ਏ, ਆ ਜਾਓ।
ਬੁਲਾ ਉਹਨਾਂ ਨੂੰ। ਉਹ ਕਰੀਏ ਸਾਲਿਆ, ਉਹ ਕਿਹੜੀ ਚੀਜ਼ ਹੁੰਦੀ ਹੈ ਜਿਹਨੂੰ ਭੂਤਾਂ ਬੁਲਾਈ ਜਾਂਦੀਆਂ ਨੇ?
ਭੂਤ
ਬਸ ਬੁਲਾਉਂਦੇ ਉਹਨਾਂ ਨੂੰ।
ਉਹ ਕਹਿੰਦੇ
ਲੋੜਾ ਮੇਰਾ ਬਸ ਕਰਨ ਦਾ।
ਇਹ ਪੈ ਗਈ ਨੈਟ ਤੇ।
ਹੁਣ ਵੀ ਮੇਰੇ ਵਾਲਾ ਹਸਪਤਾਲ ਆ।
ਆ ਦੇਖ ਲਓ ਜੀ, ਇਹ ਇਹਨਾਂ ਦੀ ਜ਼ਬਾਨ ਹੈ, ਇਹਨਾਂ ਨਾਲ ਕੌਣ ਵਲੋਗ ਬਣਾ ਸਕਦਾ?
ਇਹ ਜ਼ਬਾਨ ਬਹੁਤ ਚੰਗੀ ਹੈ।
ਇਹ ਬੀਪਾਂ ਦੀ ਦੁਕਾਨ ਹੈ, ਬੀਪਾਂ ਦੀ।
ਇਹ ਨਾਲਾਂ ਨੇ ਘਿਓ ਦੀਆਂ ਗਾੜ।
ਉਹ ਕੀ ਹੋ ਗਿਆ ਬੀਪਾਂ ਦੀ?
ਹੁਣ ਮੈਨੂੰ ਐਡੀਟਿੰਗ ਵੀ ਨਹੀਂ ਆਉਂਦੀ, ਮੈਂ ਕਿੰਨੀਆਂ ਕੁ ਬੀਪਾਂ ਲਾ।
ਆ ਬੀਪਾਂ ਦੀ ਬੁੰਡ ਮਾਰ ਬੀਪ ਦੀ।
ਤੂੰ ਇੱਕ ਬੀਪ ਲਾਣੀ ਹੈ ਬਸ।
ਇੱਕ ਬਸ ਵਾਹਿਗੁਰੂ ਵਾਹਿਗੁਰੂ ਕਰੋ।
ਕੁਲਧਰਾ ਗਾਉਂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ।
ਵਾਹਿਗੁਰੂ। ਕਿਵੇਂ ਹੋ ਸਿੰਘੋ?
ਦੱਸ ਮੈਂ ਕੀ ਕਰਾਂ ਜੀ, ਦੱਸੋ। ਰੱਬ ਦਾ ਨਾਮ ਲੈਣ ਲੱਗਾ ਫਿਰ ਭੈਣ ਚੋ ਕਹਿੰਦੇ ਨੇ। ਹੈਂ ਜੀ, ਮੈਂ ਉਹਦੇ ਸੀ ਦੁਖੀ ਹੋ ਗਿਆ ਨਾ।
ਇਹ ਕੀ ਹੋ ਗਿਆ?
ਗਾਉਂ ਵਧੀਆ ਭਾਈ, ਵੈਰੀ ਗੁੱਡ ਗਾਉਂ, ਵੈਰੀ ਨਾਈਸ।
ਕੁੱਲ ਮਿਲਾ ਕੇ ਵਧੀਆ ਪਲੇਸ ਹੈ ਜੇ ਕੋਈ ਆਉਣਾ ਚਾਹੁੰਦਾ ਤੇ।
ਲੋੜਾਂ ਨਹੀਂ ਚੀਜ਼
ਇੱਥੋਂ ਹੀ ਜਾਣਾ ਹੈ, ਆਹ ਰਸਤਾ ਬਣਾਇਆ ਮੈਨੂੰ ਲੱਗਦਾ।
ਇੱਥੋਂ ਕਹਿੰਦੇ ਨੇ ਥੱਲੇ ਹੋ ਜਾਓ ਬਸ, ਝੀਲ ਆ ਜਾਏਗੀ, ਉਹਦੇ ਚ ਡੁੱਬ ਕੇ ਮਰ ਜਾਓ।
ਹਾਂ, ਉੱਧਰ ਜੋ
ਓਏ ਇਧਰੋਂ ਓਏ।
ਆ ਇੱਧਰ ਆ ਪੰਡਤਾ, ਤੈਨੂੰ ਆਪਣੇ ਜਾਂ ਝੀਲ ਭੈਣ।
ਦਿਖਾਓ ਸਾਹਮਣੇ। ਸਾਡੇ
ਹਾਂ
ਉਂਝ ਕਹਿੰਦਾ ਸਾਡਾ ਪਿੰਡ ਏ, ਪੰਡਤਾਂ ਦਾ ਪਿੰਡ ਏ, ਪਤਾ ਇਹਨੂੰ।
ਤਲਾਬ ਹੈ ਭੈਣ ਚੋ ਜਿਹੜੀ ਨਦੀ ਟੱਪੀ ਗਈ।
ਓਏ ਇਹਨੂੰ ਕਹੇ ਇਹ ਤੋਂ ਜ਼ਿਆਦਾ ਤਾਂ ਭੈਣ ਸਾਡੇ punjab 'ਚ ਉਹ ਹੁੰਦਾ ਹੈ। ਕੀ ਹੁੰਦਾ ਹੈ?
ਛੱਪੜ ਛੁੱਪੜ ਦਾ ਪਾਣੀ ਪੜਾ
ਛੱਪੜ, ਝੀਲ।
ਆ ਹੁਣੇ ਮੂਤਰਿਆ ਵੇਖ ਇੱਥੇ ਖਲੋ ਗਏ ਇਹ ਝੀਲ ਬਣਾ ਦੇ।
ਲਓ ਜੀ,
ਸਾਰੇ ਰਾਜਸਥਾਨ ਦਾ ਇੱਥੇ ਹੀ ਆ ਗਿਆ ਮੈਂ।
ਝੀਲ ਦੇ ਨਾਂ ਤੇ ਫੁੱਦੂ ਬਣਾ ਗਏ ਨੇ ਸਾਨੂੰ। ਕਹਿੰਦਾ ਨਹਾਓ ਧੋਵੋ, ਕੋਈ ਚੱਕਰ ਨਹੀਂ, ਧੋ ਲਓ ਫਿਰ। ਓਏ ਜਾ ਟੋਇਲਟ ਕਰ ਲੈ ਤੇ ਕੈਕਟਸ ਦੇ ਪੌਦੇ ਨਾਲ ਪੂੰਝ ਕੇ ਤੇ ਆਪਣਾ ਧੋ ਲਈ।
ਫਿਰ ਤੇ ਜੇ ਮਲਮ ਲਾਣੀ ਹੋਈ ਤੁਹਾਨੂੰ ਦੱਸਦੀ।
ਧੋਣ ਜੋਗੀ ਐ ਧੋਣ ਜੋਗੀ ਉਹਦੀ ਰਹਿਣੀ।
ਲਹੂ ਨਾਲ ਧੋਣੀ ਹੋਵੇ।
ਆ ਜੇ ਝੀਲ ਜਿਹੜੀ ਉਹਦਾ ਸੁੱਕ ਗਈ।
ਹਾਂ ਓਏ, ਹਾਂ ਓਏ, ਜੇ ਕਹਿਣਗੇ ਵੀ ਆ ਲਹੂ ਨਾਲ ਪੈਂਟ ਕਿਉਂ ਲਿਬੜੀ ਆ, ਪੀਰੀਅਡ ਸ਼ੁਰੂ ਹੋ ਗਏ ਨੇ। ਇਹਨੂੰ ਪੀਰੀਅਡ ਆ ਰਹੇ ਨੇ।
ਹੈਗਾ ਹੈਗਾ ਖਾਸਾ ਪਾਣੀ ਆ, ਦੇਖੋ ਥੱਲੇ ਲਾ ਲਓ ਕਿੱਥੇ।
ਕਹਿਣਾ ਕਿ ਭਾਈ ਐਸਾ ਹੈ ਭਾਜੀ, ਕਹਿਣਾ ਕੀ ਚਾਹੁੰਦੇ ਹੋ ਤੁਸੀਂ? ਅੱਗੋਂ ਤਾਂ ਫਿਰ ਨਾ ਆਈ ਅਸੀਂ। ਵਾਹ ਜੀ ਵਾਹ, ਬੜੀ ਤਗੜੀ ਝੀਲ ਹੈ। ਮੈਂ ਨਾ ਚੰਡੀਗੜ੍ਹ ਵਾਲੀ ਝੀਲ ਕੁਛ ਵੀ ਨਹੀਂ।
ਸਾਡੀ ਘੱਗਰ ਵਿੱਚ ਸੋਕੇ ਤੋਂ ਸੋਕਾ ਪੈ ਜਾਏ ਨਾ, ਤਾਂ ਵੀ ਇੰਨਾ ਕੁ ਪਾਣੀ ਹੋਏਗਾ ਉਹਦੇ 'ਚ।
ਓਏ ਚੈਨ ਬਣਾਓ, ਚੈਨ ਫਟਾਫਟ ਚੈਨ ਬਣਾਓ।
ਐ ਬਣਾਓ, ਡੂੰਘੀ ਬੜੀ ਪਾਰ
ਕਿਆ ਭਾਈ ਨਹੀਂ ਵਿੱਚ।
ਆ ਹੋ ਚੱਲਾ ਹੀ ਕੰਮ।
ਹੁਣੇ ਹੀ ਹੁਣੇ ਹੀ।
ਹੁਣੇ ਬਣ ਜਾਣੀ ਚੈਨ, ਚੈਨ ਪਾ ਕੇ ਕੱਢਣਾ ਪੈਣਾ ਇਹਦੇ ਕੋਲ।
ਹਾਪੁਰ ਦੇ ਬਗਲੇ।
ਆਉਂਪੁਰ ਵਾਲੇ ਵਿਆਹ ਬੈਠੇ।
ਆਉਂਪੁਰ ਵਾਲੇ।
ਉਹ ਮੈਂ ਸੁਸੂ ਕਰਨ ਲੱਗਾ, ਤੂੰ ਵੀਡੀਓ ਬਣਾ।
ਕਰ ਲੈ ਫੇਰ ਕੀ।
ਫੇਰ ਕਿੱਥੋਂ ਬਲਰ ਕਰਦਾ ਇਧਰ।
ਇਹ ਵੀਡੀਓ ਤਾਂ ਤੁਹਾਡੀ ਸਾਰੀ ਬਣੀ ਹੁੰਦਾ ਜਿਹੜੇ ਆ ਪੀਰੀਅਡ ਪੂਰੀਅਡ ਕਰ ਰਹੇ ਹੋ ਨਾ,
ਬੇਟੇ ਮੂੰਹ ਤੇ
ਇਹ ਪਏਗੀ ਨੈਟ ਤੇ, ਫਿਰ ਨੌਕਰੀ ਆਪਾਂ ਛੱਡ ਦੇਣੀ।
ਹੈ ਵੀਡੀਓ ਤੋਂ ਪਹਿਲਾਂ ਹੀ ਲਿਖ ਦਾਂਗੇ ਓਵਰ 18 ਪਲੱਸ ਲੈਂਗੁਏਜ।
ਨੌਕਰੀ ਤੱਕ ਹੀ ਛੱਡਣ ਦੇ ਨੇ।
ਨੌਕਰੀ। ਲਓ ਜੀ,
ਸੁੱਤਨ ਪਾ ਦਿਆ,
ਯਾਰ
ਸੁੱਤਨ ਪਾ ਦਿਆ, ਸੁੱਤਨ
250 ਰੁਪਏ ਰੇਟ
ਕਿ ਕੈ ਵਿੱਚ ਰਹਿ ਜਾ।
ਨਹੀਂ, ਐਵੇਂ ਐਕਟਿੰਗ ਕਰਦੇ ਆ, ਐਕਟਿੰਗ ਕਰਦੇ ਆ, ਐਕਟਿੰਗ ਕਰਦੇ ਆ, ਮਜ਼ਾ ਆ ਗਿਆ।
ਇਹੋ ਜਿਹੇ ਕੰਮ ਨਾ ਕਰੋ, ਭੱਜਣਾ ਪਵੇ।
ਭਾਜੀ, ਮਜ਼ਾ ਆ ਗਿਆ।
ਹੈ।
ਕੰਮ ਨੇ ਕੀਤਾ ਸੀ ਮਜ਼ੇ ਵਾਲਾ ਆਪਾਂ।
ਅਮਨ ਨੇ ਵੀ ਕੱਚਾ ਤਾਰ ਹੀ ਲਿਆ ਥਾ।
ਇਹਨਾਂ ਟੋਲ ਤੇ ਰੇਟ ਨਾ ਕਰੋ ਨਾ,
ਕੀ ਰੇਟ ਹੈ?
ਕੋਈ ਰੇਟ ਨਹੀਂ ਹੈਗਾ।
ਲਓ ਫ੍ਰੀ ਹੈ ਜੀ, ਫ੍ਰੀ ਕਰਤਾ ਜੀ।
ਫ੍ਰੀ ਸੇਵਾ, ਫ੍ਰੀ।
ਇਹ ਕਹਿੰਦਾ ਇਹਦੇ ਸੋਕਾ ਪਿਆ ਰਹਿੰਦਾ ਤੇ ਫ੍ਰੀ ਸੇਵਾ ਕੀਤੀ ਜਾਏਗੀ।
ਲੰਗਰ।
ਬਸ ਕਹਿੰਦਾ ਤੂੰ ਆਪਣਾ ਹੋਏ ਤੁਹਾਡਾ ਸਾਰਿਆਂ ਦਾ। ਇਹ ਚੀਜ਼ ਦਾ ਵੀ ਲੰਗਰ
ਪਾਣ ਚ ਤੋਂ ਪਾਣੀ ਆ ਗਿਆ ਜੇ, ਭੱਜੋ।
ਕੋਈ ਨਹੀਂ, ਇੱਥੇ ਆਉਂਦੇ ਆਉਂਦੇ ਨੂੰ ਐ ਵੀ ਇਹ ਜਿੰਨਾ ਮਰਜ਼ੀ ਆਵੇ, ਇੱਥੇ ਆਉਂਦੇ ਆਉਂਦੇ ਨੂੰ ਫਿਰ ਸੁੱਕ ਜਾਣਾ।
ਮੈਂ ਚਮੜੇ ਦਾ ਮੂਤਰ ਹੁਣ ਜਾ ਕੇ ਉਹਨੂੰ ਫੜੋ ਜਿਹੜਾ ਕਹਿੰਦਾ ਬੜੀ ਤਕੜੀ ਝੀਲ ਹੈ। ਇਹੀ ਭੈਣ ਦੀ।
ਭੈਣ ਚੋਦਾ, ਉਹਨੇ ਫਿਰ ਪਾਣੀ ਇਕੱਠਾ ਵੇਖਿਆ ਹੀ ਨਹੀਂ ਪਹਿਲੀ ਵਾਰੀ।
ਉਹਨੂੰ ਕਹਿ ਆ ਜਾ ਮਾੜਾ ਜਿਹਾ punjab ਵੱਲ ਨੂੰ ਚੱਲ।
ਉਹਨੇ ਪਹਿਲੀ ਵਾਰੀ ਪਾਣੀ ਵੇਖਿਆ ਹੀ ਨਾ ਇਕੱਠਾ।
ਉਹ ਰਾਜਸਥਾਨ
ਹਾਂ ਓਏ, ਜਦੋਂ punjab ਚ ਲੈ ਗਏ, ਉਹਨੇ ਕਹਿੰਦੇ ਭੈਣ ਸਮੁੰਦਰ ਇਹ ਤੇ।
ਉਹ ਡਰੀ ਜਾਂਦੇ।
ਚੱਪੇ ਨਾ ਚੜਾਓ ਵੀਰ ਜੀ।
ਉਹ ਲੈਣਾ ਪੈਣਾ ਯਾਰ ਟ੍ਰਾਈਪੋਡ ਜਿਹਾ ਹਨਾ।
ਸੋ ਗਿੰਬਲ ਜੀ ਨਹੀਂ ਏਡੀ ਫੜੇ ਨਾਲ ਹੀ।
ਕੋਈ
ਉਹ ਵੀ ਲੈ ਕੇ ਦੇਖ ਲਈ।
ਨਹੀਂ, ਤੇਰੇ ਘਰੇ ਵੀ ਲੈ ਕੇ ਭੇਜਾਂਗਾ, ਟੈਨਸ਼ਨ ਨਾ ਲੈ।
ਨਹੀਂ ਯਾਰ,
ਕਿਉਂ?
ਇਹ ਤਾਂ ਜਾਣਾ ਆ, ਇਹ ਐਵੇਂ ਹੀ ਬੰਨਾ ਇਹ।
ਅੱਗੇ 18 ਪਲੱਸ ਲਿਖ ਕੇ ਪਾ ਦਾਂਗੇ, ਕਿੱਡੀ ਗੱਲ ਹੈ।
ਹੋਰ ਕੀ।
ਉਹ ਸਾਲਿਆ 18 ਪਲੱਸ ਆਪਾਂ ਤਾਂ ਦਿਖਾਂਗੇ ਉਹ 18 ਪਲੱਸ।
ਫਿਰ ਕੀ ਹੈ? ਉਹ ਕੁਛ ਨਹੀਂ ਕਹਿੰਦੇ, ਕਰਦੇ ਯਾਰ।
ਕਹਿਣਗੇ ਤਾਂ ਨਹੀਂ ਹੁੰਦੇ ਭੈਣ ਚ।
ਉਹ ਪੈਨ ਦੀ
ਉਹ ਇੰਨੀਆਂ ਕੁ ਗਾਲਾਂ ਗੂਲਾਂ ਤੇ ਅਸੀਂ ਘਰੇ ਵੀ ਕੱਢ ਦਿੰਦੇ ਆ ਯਾਰ।
ਆ ਵੀਡੀਓ ਬਣਾ ਲੈ ਫਟਾਫਟ। हाँ भी गल्लू, कैसा फील हो रहा है मरवा के?
ਚੌੜਾ ਹੋ ਗਿਆ ਈ।
ਚਾਲ ਮਸਤਾਨੀ, ਚਾਲ ਮਸਤਾਨੀ ਭੈਣ ਚੋਦ।
ਲੁਕਦਾ ਫਿਰ
ਉਹ ਵੜ ਜਾਓ ਕਿੱਕਰ ਪਿੱਛੇ ਵੜ ਗਿਆ ਹੀ ਹੁਣ।
ਓਏ ਮੈਂ ਧੱਕਾ ਵੀਰ ਜੀ, ਧੱਕਾ ਧੱਕਾ ਕਰੋ।
ਧੱਕਾ ਕਰੋ ਕਹਿੰਦਾ। ਭੈਣ ਦੀ ਛਿੱਕੀ ਹੋਣੀ ਦੇ, ਮੈਂ ਪਹਿਲਾਂ ਘਰੋਂ ਤੁਰਨ ਲੱਗਿਆ ਗਿਆ ਸੀ, ਗਾਂਡੂ ਗੱਲ ਨਹੀਂ ਕਰਨੀ।
ਤੇ ਇਹਨਾਂ ਦੇ ਘਰਦਿਆਂ ਨੇ ਕਰਤੀ।
ਇਹ ਗੱਲ ਤੂੰ ਆਪਣੇ ਡੈਡੀ ਨੂੰ ਸਮਝਾਣੀ ਸੀ।
ਭੈਣ ਚੋ ਗਰਮੀ ਲੱਗ ਗਈ ਆ।
ਸਾਡੇ punjab ਚ ਬਲਦ ਬਹੁਤ ਤਕੜੇ ਆ। ਚੱਕਤਾ ਚੱਕ ਚੱਕਦਾ ਚੱਕਦਾ ਆ ਚੱਕਤਾ ਚੱਕਦਾ। ये देखिए गांव, बड़ा ही सीरियस मामला यहाँ पे।
ਮਲਾਈ ਪਾ ਦੇ ਥੋੜਾ।
पता नहीं किसी की चीखें निकल रही थी अभी अभी, ओ कर रहा था।
ਅੱਗੇ ਤਾਂ ਬਹੁਤ ਉਹ ਕੱਲੂ ਆ ਤੇਰਾ ਡੁੱਲ ਗਈ। ਉਹ ਸਾਲਿਆਂ 2 ਕਿਲੋਮੀਟਰ ਪਿੱਛੇ ਦਰਵਾਜ਼ਾ ਵਾ।
ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ kuldhara, ਉੱਥੋਂ ਦੀ ਇੱਕ ਨਾਰ ਸੁਣੀਦੀ। ਇਧਰ ਮੂੰਹ ਕਰ ਨਾਰੇ। ਨਾ ਨਾ ਬਣਾ ਤੂੰ ਵੀਡੀਓ ਬਣਾ। ਇਹ ਭੈਣ ਚੋਦ ਹੈ ਜੀ ਸਿਰੇ ਦਾ।
ਨਾ ਤੇ ਚੱਕ ਕੇ ਲੈ ਗਏ।
ਭਾਜੀ ਭਾਜੀ ਕੀ ਹੋ ਗਿਆ ਭਾਜੀ?
ਨਾ ਹੀ ਕਿ ਚੱਕ ਕੇ ਲੈ ਗਏ। ਨਹੀਂ ਭੈਣ ਜੋ ਚੱਕ ਕੇ ਬੂਥਾ ਆ ਜਾਂਦੇ ਤੁਸੀਂ।
ਚੱਕ ਕੇ ਕੈਮਰਾ ਕਦੀ ਇੱਧਰ ਕਦੀ ਇੱਧਰ।
यार भाई मैंने क्या बोला आपको?
ਨਾ ਤੂੰ ਬੋਲ ਨਾ ਬੋਲ, ਭੈਣ ਚੋਦ ਬੋਲ ਤੂੰ।
ਅਸੀਂ ਕੀ ਚੱਕ ਕੇ ਲੈ ਗਏ? ਤੇਰੇ ਘਰੇ ਵੀ ਪਹੁੰਚੇਗਾ, ਟੈਨਸ਼ਨ ਕਿ ਲੈਣੀ।
ਜ਼ੂਮ ਕਰ ਲਾ ਥੋੜੀ।
Welcome
ਤਿੰਨ ਜਣੇ ਇੱਧਰ ਹੋ, ਤਿੰਨ ਇੱਧਰ ਹੋ ਜਾ। ਕੁੱਲਧਾਰਾ ਆਉਣੀ ਚਾਹੀਦੀ ਹੈ।
ਚਲੋ।
ਇੱਧਰ ਵੇਖ,
ਉਹ ਲੂਣ ਪਵਾ ਗਿਆ ਜੇਬੀ।
ਇੱਧਰ।
ਹਟ ਜਾ ਓਏ, ਚੱਲ ਹੁਣ।
ਓਏ ਖੜ ਜਾ ਯਾਰ, ਰਹਿਣ ਦੇ। ਉਹ ਨਹੀਂ, ਪਾੜ ਚ ਨਹੀਂ ਹਟ ਜਾ ਓਏ ਹੁਣ।
ਕੋਈ ਨਾ, ਜੇਬੀ ਵੱਡੀ।
150 150 150।
ਆ ਜਾ ਬਈ, 150 ਰੁਪਏ। ਅੱਜ ਰੇਟ ਘਟਾਇਆ ਹੈ।
ਓਏ ਸਾਲੇ, ਮੈਂ ਰਹਿ ਗਿਆ। ਫੜ, ਆਈ ਫੜ ਲੈ।
30% ਆਫ ਹੈ ਅੱਜ।
ਚਲੋ ਚੱਲ
ਉਹ ਥੋੜੇ ਦੂਰ ਦੂਰ ਰਹੋ, ਪਸੀਨੇ ਦੀ ਬੋ ਆ ਗਈ।
ਜਾ। ਆ ਪਿੰਡ ਕਿਹੜਾ ਬਈ? ਆ ਪੜ੍ਹ ਲਓ ਸਾਲੇ, ਪਤਾ ਨਹੀਂ ਤੁਹਾਨੂੰ। ਲੋ ਵੀ ਮਿੱਤਰੋ,
ਹਟ ਜਾ ਪਹਿਲਾਂ ਮੈਨੂੰ ਆਰਡਰ ਲਾ।
ਕੁਲਧਾਰਾ ਚੋਂ ਚੱਲੇ ਹਾਂ।
ਚੱਲ ਪਿੱਛੇ ਆ।
ਆ ਜਾ।
ਟੈਂ ਟੜਨ ਟੜੜੜਨ।